Breakthrough by Commissionerate Police ਕਿ ਜਿਹੜੇ ਸਾਡੇ ਸੇਵਾ ਕੇਂਦਰ ਸੀ, ਉਹਨਾਂ ਦੇ ਵਿੱਚ ਰਾਤ ਨੂੰ ਚੋਰੀਆਂ ਹੁੰਦੀਆਂ ਸੀ, ਉਹਦਾ ਇੱਕ ਗੈਂਗ ਪਕੜਿਆ ਔਰ ਅਠਾਰਾਂ ਚੋਰੀਆਂ ਟਰੇਸ ਕੀਤੀਆਂ from Commissionerate Jalandhar Rural as well as Kapurthala. ਸੋ ਇਹਦੇ ਵਿੱਚ huge recovery of ਗਿਆਰਾਂ printers, ਚਾਰ L E Ds ਹੈ, ਤਿੰਨ ਕਲਰ ਪ੍ਰਿੰਟਰ ਹੈ, ਇੱਕ ਸਕੈਨਰ ਹੈ, ਉੱਨੀ ਡੈਸਕਟਾਪ ਹੈ, ਤਿੰਨ ਕੀਬੋਰਡ ਹੈ ਤੇ ਬਾਕੀ ਐਕਸੈਸਰੀਜ਼ ਹੈ, ਇੱਕ ਪੰਪ ਹੈ, ਇੱਕ ਟੂਲ ਕਿਟ ਹੈ ਤੇ ਹੋਰ ਕਈ ਸਾਰਾ ਸਮਾਨ ਛੋਟਾ ਮੋਟਾ ਜਿਹੜਾ ਸੀਗਾ।
ਇਹਨਾਂ ਨੇ ਸੋਫਟਵੇਅਰ ਨਾਲ ਕੋਈ ਪੰਗਾ ਪੁੰਗਾ ਲਿਆ ਹੋਇਆ ਇਸ ਬੰਦਿਆਂ ਨੇ?
ਹਾਂਜੀ।
ਜਿਹੜੇ ਬੰਦਿਆਂ ਨੇ ਚੋਰੀ ਕੀਤਾ ਨੇ, ਸੋਫਟਵੇਅਰ ਨਾਲ ਕੋਈ ਪੰਗਾ ਲਿਆ ਹੋਇਆ?
ਸੌਫਟਵੇਅਰ ਨਾਲ ਨਹੀਂ, ਸੌਫਟਵੇਅਰ ਨਾਲ ਨਹੀਂ। ਇਹ ਤਾਂ ਚੋਰੀ ਕਰਕੇ ਵੇਚਦੇ ਸੀ, ਕੰਪਿਊਟਰ ਹੈ ਤੇ ਵਿਕੇਗਾ।
ਨਹੀਂ, ਟੈਕਨੀਕਲੀ
ਸਰਕਾਰ ਸੁਵਿਧਾ ਸੈਂਟਰ ਨੂੰ ਕਿਉਂ ਜ਼ਿਆਦਾ ਟਾਰਗੇਟ ਕਰਦੇ ਸੀ?
ਸ਼ਾਇਦ ਉਹਦਾ ਕਾਰਨ ਇਹ ਸੀ ਵੀ ਉੱਥੇ ਰਾਤ ਨੂੰ ਉਹਨਾਂ ਦਾ ਕੋਈ ਚੌਕੀਦਾਰ ਨਹੀਂ ਹੁੰਦਾ ਹੋਏਗਾ ਜਾਂ ਕੋਈ ਨਹੀਂ ਸੀਗਾ, ਅਨਅਟੈਂਡਡ ਸੀਗਾ, ਜਿਹਦੇ ਕਰਕੇ ਉਹਨਾਂ ਨੂੰ ਈਜ਼ੀ ਟਾਰਗੇਟ ਲੱਗਿਆ।
ਵੇਚਦੇ ਕਿੱਥੇ ਸੀ? ਵੇਚਦੇ ਕਿੱਥੇ ਸੀ?
ਵੇਚਣ ਵਾਲੇ ਦੋ ਬੰਦੇ ਫੜ ਲਏ ਜੀ ਇਹਨਾਂ ਦੇ ਨਾਲ ਹੀ, ਇੱਥੇ ਲੋਕਲ ਹੀ ਵੇਚਦੇ ਸੀਗੇ।
ਟੋਟਲ ਕਿੰਨੇ ਗ੍ਰਿਫਤਾਰੀਆਂ ਹੋਈਆਂ?
ਤਿੰਨ ਗ੍ਰਿਫਤਾਰੀਆਂ ਹੋ ਚੁੱਕੀਆਂ।
Background of criminal, sir?
ਹਾਂਜੀ।
Background of criminal.
Background, ਜਿਹੜਾ ਮੇਨ ਅਕਿਊਜ਼ਡ ਹੈਗਾ ਹੈ, ਉਹ ਐਡਿਕਟ ਹੈ ਜੀ
Okay.
ਔਰ ਅ, ਬਾਕੀ ਜਿਹੜੇ ਦੋ ਖਰੀਦਣ ਵਾਲੇ ਸੀਗੇ, ਉਹ ਵੀ ਫੜੇ ਆ। ਉਹ ਲਾਲਚਵਸ਼ ਕਿ ਸਸਤੀ ਮਿਲ ਰਹੀ ਸੀ ਉਹਨਾਂ ਨੂੰ ਚੀਜ਼, ਇਸ ਕਰਕੇ ਉਹਨਾਂ ਤੋਂ ਖਰੀਦ ਕੇ ਕੋਈ ਆਈਡੀ ਨਹੀਂ ਲਈ, ਕੋਈ ਕੁਝ ਨਹੀਂ ਲਿਆ, ਇਸੇ
ਕਈ ਵਾਰੀ ਸੀਸੀ
ਇਹਨਾਂ ਨੂੰ ਟੈਕਨੀਕਲੀ ਕੋਈ
ਕਈ ਵਾਰੀ ਸੀਸੀਟੀਵੀ
ਕਰਕੇ ਗ੍ਰਿਫਤਾਰ ਹੋਏ।
ਨੌਲੇਜ ਹੈਗੀ?
ਸਾਹਮਣੇ ਆਇਆ ਸੀ, ਇੱਕ ਕਾਰ ਦੇ ਵਿੱਚ ਪੰਜ ਪੰਜ ਜਾਣੇ ਹੁੰਦੇ ਸੀ ਤੇ ਹੋਰ ਵੀ ਤੇ ਬੰਦੇ ਅਹ,
ਇਹ ਗੈਂਗ ਹੈ ਜੀ ਪੂਰਾ, ਬਾਕੀ ਬੰਦੇ ਹਾਲੇ ਅ, ਭਗੌੜੇ ਨੇ, ਉਹ ਇਸ ਸਟੇਜ ਤੇ ਨਹੀਂ ਡਾਈਵਲਜ ਕਰ।
ਇਹਨਾਂ ਨੂੰ ਕਾਰ ਕਾਰ ਹੋ ਗਈ ਬਰਾਮਦ?
ਹਾਂਜੀ।
ਕਾਰ ਬਰਾਮਦ ਹੋ ਗਈ?
ਨਹੀਂ, ਹਜੇ ਕਾਰ ਬਰਾਮਦ ਨਹੀਂ ਹੋਈ।
ਫੜੇ ਕਿਵੇਂ ਗਏ ਸਰ? ਫੜੇ ਕਿਵੇਂ ਗਏ?
ਹਾਂਜੀ।
ਫੜੇ ਕਿਵੇਂ ਗਏ ਜੀ, ਕਿਵੇਂ?
ਇਹ ਇਨਵੈਸਟੀਗੇਸ਼ਨ ਦੌਰਾਨ ਹੀ ਪਕੜੇ ਗਏ ਜੀ। ਲੀਡ ਚੱਲ ਰਹੀ ਸੀ ਇੱਕ ਤੋਂ ਕੁਝ ਹਿਊਮਨ ਇੰਟੈਲੀਜੈਂਸ।
ਇਹ ਸਿਰਫ ਜਲੰਧਰ ਦੇ ਹੀ ਹੈ ਜਾਂ ਹੋਰ ਵੀ ਸ਼ਹਿਰ ਦੇ?
ਜਿਹੜਾ ਮੇਨ ਅਕਿਊਜ਼ਡ, ਉਹਦਾ ਨਾਮ ਕੀ ਤੇ ਕਿੱਥੇ ਰਹਿਣ ਵਾਲਾ?
ਇਹ ਜਲੰਧਰ ਦਾ ਹੀ ਹੈ ਜੀ।
ਕੀ ਨਾਮ?
ਅਮਿਤ ਮਰਵਾਹਾ ਅਰੈਸਟ ਕੀਤਾ ਜੀ।
Any qualification uh, status, sir, ਇਹਨਾਂ ਦਾ?
ਬੈਕਗ੍ਰਾਉਂਡ?
Background criminal ਦਾ ਤੁਸੀਂ ਦੱਸਿਆ ਸੀ ਕੋਈ ਕੁਆਲੀਫਿਕੇਸ਼ਨ?
ਟੈਕਨੀਕਲੀ ਕੋਈ ਸਟਰੋਂਗ ਹੈਗੇ ਨੇ ਇਸ ਬਾਰੇ?
ਹਾਂਜੀ।
ਟੈਕਨੀਕਲੀ ਕੋਈ ਨੌਲੇਜ ਰੱਖਦੇ ਨੇ?
ਨਹੀਂ, ਇਹੋ ਜਿਹੀ ਕੋਈ ਅਹ, ਨਹੀਂ ਇਨਪੁਟ ਹੈਗੀ
ਇਹ
ਸੋਫਟਵੇਅਰ ਬਾਰੇ ਜਾਂ ਹਾਰਡਵੇਅਰ
ਵੀ ਕੋਈ।
ਜਿਹੜੇ ਵੇਚਦੇ ਸੀ ਸਰ?
ਬਾਰੇ ਕੋਈ ਨੌਲੇਜ ਨਹੀਂ?
ਹਾਂਜੀ, ਨਾ ਨਾ ਨਹੀਂ ਨਹੀਂ ਨਹੀਂ
ਹਾਰਡਵੇਅਰ ਸੋਫਟਵੇਅਰ ਬਾਰੇ ਕੋਈ ਨੌਲੇਜ
ਵੇਚਦੇ ਜਿਨ੍ਹਾਂ ਨੂੰ ਸੀ, ਉਹ ਕਬਾੜੀਏ ਹੀ ਸੀਗੇ?
ਨਹੀਂ ਨਹੀਂ ਸ਼ਾਪਕੀਪਰ ਨੇ ਜੀ ਇਹ। ਉਹ ਜਿਹੜੇ ਕੋਈ ਰਿਪੇਅਰ ਕਰਦੇ ਆ, ਕੁਝ ਕਰਦੇ ਆ, ਉਹਨਾਂ ਨੂੰ ਵੇਚਦੇ ਸੀ, ਉਹ ਅੱਗੇ ਉਹਨੂੰ ਸੈਕਿੰਡ ਹੈਂਡ ਕਰਕੇ ਅੱਗੇ ਵੇਚ ਦਿੰਦੇ ਹੋਣਗੇ ਤੇ ਉਹਨਾਂ ਤੋਂ ਵੀ ਸਾਰਾ ਰਿਕਵਰ ਹੋ ਗਿਆ, ਦੋਨਾਂ ਤੋਂ ਸਮਾਨ, ਇਹਦੇ ਤੋਂ ਵੀ ਰਿਕਵਰ ਹੋ ਗਿਆ ਜਿਹੜੀ ਲੇਟੈਸਟ ਚੋਰੀ ਹੋਈਆਂ ਸੀ ਦੋ।
ਠੀਕ ਹੈ। ਤੇ ਦੂਸਰੀ ਚੀਜ਼ ਅਹ ਦੂਸਰੀ ਚੀਜ਼ ਇਹਦੇ ਚ ਕਿ ਕਿ ਇਸ ਅਹ, ਸੇਵਾ ਕੇਂਦਰ ਤੋਂ ਇਹਨਾਂ ਚੁੱਕੇ ਤੇ ਉਹਨਾਂ ਦਾ ਕੋਈ ਰਿਕਾਰਡ ਵਗੈਰਾ ਵੀ ਜਿਹੜਾ ਜੀ ਖਰਾਬ ਹੋਇਆ, ਉਹ ਰਿਕਵਰ ਹੋਣ ਦੀ ਕੋਈ ਇਹਦੇ ਚਾਂਸਸ ਬਣਦੇ ਨੇ?
ਹਾਂ, ਜਦੋਂ ਕੰਪਿਊਟਰਸ ਰਿਕਵਰ ਹੋ ਗਏ, ਹਾਰਡ ਡਿਸਕ ਰਿਕਵਰ ਹੋ ਗਈਆਂ, ਤੇ ਡੈਫੀਨਿਟਲੀ ਰਿਕਾਰਡ ਜਿਹੜਾ ਹੈਗਾ ਉਹਨਾਂ ਦਾ ਕੰਪਿਊਟਰਾਈਜ਼ ਸੀਗਾ, ਉਹ ਰਿਕਵਰ ਹੋਏਗਾ।
ਹਾਰਡ ਡਿਸਕ ਵਗੈਰਾ ਤਾਂ ਰਿਕਵਰ ਹੋ ਗਈਆਂ ਜੀ।
ਹਾਂ, ਉਹ ਤਾਂ ਹੋਣਗੇ, ਡੈਫੀਨਿਟਲੀ ਹੋਏਗਾ।
ਜਿਹੜੇ ਦੁਕਾਨਦਾਰ ਨੇ, ਉਹ ਕਿੱਥੇ ਦੁਕਾਨ ਉਹਨਾਂ ਦੀ ਤੇ ਉਹਨਾਂ ਦਾ ਕੀ?
ਜਲੰਧਰ ਵੇਚਦੇ ਨੇ?
ਇਹ ਇੱਕ, ਹਾਂਜੀ, ਆਨੰਦ ਨਗਰ 'ਚ ਸੀਗੀ ਜੀ ਤੇ ਇੱਕ ਹੈਗੀ ਹੈ ਵਡਾਲਾ ਚੌਕ 'ਚ ਜੀ।
ਟੋਟਲ ਤਿੰਨ ਗ੍ਰਿਫ- ਤਿੰਨ ਬੰਦੇ ਗ੍ਰਿਫਤਾਰ ਹੋਏ?
ਤਿੰਨ ਬੰਦੇ ਗ੍ਰਿਫਤਾਰ ਕੀਤੇ,
ਦੋ ਦੁਕਾਨਦਾਰ?
ਹੁਣ ਤੱਕ
ਦੋ ਦੁਕਾਨਦਾਰ ਤੇ ਇੱਕ ਮੇਨ ਅਕਿਊਜ਼ਡ।
ਤੇ ਕਿੰਨੇ ਸਰ ਅਹ, ਸੇਵਾ ਕੇਂਦਰ ਤੋਂ ਤੁਸੀਂ ਇਹ ਸਾਰਾ ਟ੍ਰੇਸ?
ਅਠਾਰਾਂ।
ਅਠਾਰਾਂ ਸੇਵਾ ਕੇਂਦਰ।
ਸਿਰਫ ਸੇਵਾ ਸਿਰਫ ਸੇਵਾ ਕੇਂਦਰਾਂ ਦੇ ਵਿੱਚ ਹੀ ਇਹ ਵਾਰਦਾਤ ਕਰਦੇ ਸੀ, ਹੋਰ ਵੀ ਘਰਾਂ ਦੇ ਵਿੱਚ ਵੀ ਇਹਨਾਂ ਨੇ ਕਈ ਵਾਰਦਾਤਾਂ ਨੂੰ?
ਬਾਕੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਹੁਣ ਕਿੱਥੇ ਕਿੱਥੇ ਹੋਰ ਕੀਤਾ ਜੀ। ਫਿਲਹਾਲ ਤੇ ਅਠਾਰਾਂ ਸੇਵਾ ਕੇਂਦਰਾਂ ਦੀ ਰਿਕਵਰੀ ਵੀ ਹੋ ਗਈ ਹੈ ਤੇ ਮੰਨ ਗਏ ਹੈ, ਕੁਝ ਪੋਰਸ਼ਨ ਰਹਿੰਦਾ ਹਾਲੇ ਰਿਕਵਰੀ ਦਾ, ਉਹ
ਇਹ
ਜਿਹੜੇ ਬਾਕੀ ਬੰਦੇ ਹੈਗੇ ਜਿਹੜੇ ਇਹਦੇ ਨਾਲ ਆ, ਉਹ ਕਿ-
ਕਰ ਰਹੇ।
ਕਿੰਨੇ ਜਣਿਆਂ ਦਾ ਗੈਂਗ ਹੈ ਟੋਟਲ?
ਇਹ ਟੋਟਲ ਤਿੰਨ ਜਣਿਆਂ ਦਾ ਗੈਂਗ ਹੈ।
ਤਿੰਨ ਜਣਿਆਂ ਦਾ।
ਹਾਂਜੀ।
ਸੇਵਾ ਕੇਂਦਰ ਨੂੰ ਟਾਰਗੇਟ ਕਰਨ ਦਾ ਮੋਟਿਵ ਕੀ ਹੈ ਇਹਨਾਂ ਦਾ?
ਮੋਟਿਵ ਤਾਂ ਨਹੀਂ, ਮੋਟਿਵ ਤਾਂ ਉਹਨਾਂ ਦਾ ਨਸ਼ੇ ਦੀ ਪੂਰਤੀ ਸੀਗੀ ਮੋਸਟ ਪ੍ਰੋਬਬਲੀ, ਲੇਕਿਨ ਟਾਰਗੇਟ ਕਰਨ ਦਾ ਇਹ ਸੀ ਕਿ ਸ਼ਾਇਦ ਉੱਥੇ ਕੋਈ ਅਨਅਟੈਂਡਡ ਹੈ ਤੇ ਇਸ ਕਰਕੇ ਉਹ ਖੁੱਲੀ ਜਗ੍ਹਾ ਪਈ ਹੈ ਜਾਂ ਥੋੜਾ।
ਕਿਸੇ ਪਾਰਟਿਕੂਲਰ ਪਰਸਨ ਨੂੰ? ਇਹ ਜਿਹੜਾ ਹਾਰਡਵੇਅਰ ਚੋਰੀ ਕਰਦੇ ਸੀ, ਕਿਸੇ ਪਾਰਟਿਕੂਲਰ ਪਰਸਨ ਨੂੰ ਵੇਚਦੇ ਸੀਗੇ ਅਲੱਗ ਅਲੱਗ?
ਹਾਂਜੀ ਹਾਂਜੀ ਦੋ ਦੋ ਬੰਦਿਆਂ ਨੂੰ ਵੇਚਦੇ ਸੀ, ਦੋਨਾਂ ਨੂੰ ਅਰੈਸਟ ਕਰ ਲਿਆ।
ਉਹਨਾਂ ਉਹਨਾਂ ਦਾ ਤੇ ਕੋਈ ਮੋਟਿਵ ਨਹੀਂ ਸੀਗਾ ਇਹਦੇ ਪਿੱਛੇ ਵੀ ਉਹ ਇਸੇ ਲਈ?
ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਚੱਲ ਰਹੀ ਹੈ ਹਾਲੇ।
ਕਿਉਂਕਿ ਇਹ ਡਾਟਾ ਬਹੁਤ ਹੁੰਦਾ ਲੋਕਾਂ ਦਾ ਤੇ ਉਹਦਾ ਮਿਸਯੂਜ਼ ਨਾ ਹੋ ਜਾਵੇ, ਮਿਸਯੂਜ਼।
ਡੈਫੀਨੇਟਲੀ ਹੋ ਸਕਦਾ ਕੋਈ ਉਹਦੇ ਵਿੱਚ ਵੀ, ਹਾਲੇ ਉਹ ਉਸ ਐਂਗਲ ਤੋਂ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ।
ਕੋਈ ਇਹਨਾਂ ਨੇ ਕੋਈ ਜਿਹੜੇ ਸੇਵਾ ਕੇਂਦਰ ਨੂੰ ਟਾਰਗੇਟ ਕਰਦੇ ਸੀ, ਜਿਹੜਾ ਕੰਪਿਊਟਰ ਤੇ ਡਾਟਾ ਕੋਈ ਇਹਨਾਂ ਨੇ ਹੇਰ ਫੇਰ ਕਰਨਾ, ਜਾਂ ਕਿੱਦਾਂ ਪਿਛਲੇ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਆਵੇਂ ਜਾਲੀ ਅਹ, ਜ- ਜ਼ਮਾਨਤਾਂ ਕਰਨ ਵਾਲੇ, ਇਹ ਕੀ ਉਹਨਾਂ ਦੇ ਨਾਲ ਕੋਈ ਇਹਨਾਂ ਦਾ ਰਾਬਤਾ ਜਾਂ ਕੁਝ
ਜ਼ਮਾਨਤਾਂ ਕਰਾਉਣਾ ਅਜੇ ਨਹੀਂ ਕਹਿ ਸਕਦੇ ਜੀ ਕੁਝ, ਇਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਕਿਉਂਕਿ ਹਾਲੇ ਕਾਬੂ ਹੈ।
ਕੋਈ ਹੈ ਤੁਹਾਡੇ ਹਿਸਾਬ ਨਾਲ ਲੱਗ ਸਕਦਾ ਕਿੱਦਾਂ ਜਾਲੀ ਦਾ ਜਾਂ
ਨਹੀਂ, ਹਰ ਇੱਕ ਐਂਗਲ ਤੋਂ ਪੜਤਾਲ ਕਰਾਂਗੇ ਜੀ, ਜੋ ਜੋ ਸਾਹਮਣੇ ਆਏਗਾ ਫਿਰ ਉਹ ਤੁਹਾਨੂੰ ਦੱਸਾਂਗੇ।
ਬੈਠ ਕਰ ਲਾ। ਦੋ ਫਰਾਰ ਹੈ ਨਾ?
ਮਿਲਦਾ?
ਦੋ ਫਰਾਰ ਹੈ।
ਦੋ।
ਪ੍ਰੋਬਲਮ ਨਹੀਂ ਕੋਈ?
ਦੱਸ ਦਿਓ ਜੀ, ਅੱਜ ਕਾਨਫਰੰਸ ਵਾਲੇ ਦੱਸ।
ਨਹੀਂ ਜੀ।
ਇੱਕ ਕਮਿਸ਼ਨਰੇਟ ਪੁਲਿਸ ਅ, ਥਾਣਾ ਰਾਮਾ ਮੰਡੀ ਵੱਲੋਂ ਏਸੀਪੀ ਸੈਂਟਰਲ ਦੀ ਨਿਗਰਾਨੀ ਹੇਠ ਇੱਕ ਵੱਡੀ ਬ੍ਰੇਕ ਥਰੂ ਕੀਤੀ ਗਈ ਹੈ ਜੀ, ਜਿਹਦੇ ਵਿੱਚ ਉਹਨਾਂ ਨੇ ਅਠਾਰਾਂ ਸੇਵਾ ਕੇਂਦਰਾਂ ਦੇ ਵਿੱਚ ਚੋਰੀ ਦੇ ਕੇਸਿਸ ਜਿਹੜੇ ਆ ਉਹ ਟਰੇਸ ਕਰਕੇ ਇੱਕ ਗੈਂਗ ਪਕੜਿਆ ਤੇ ਉਹਨਾਂ ਤੋਂ ਰਿਕਵਰੀਜ਼ ਕੀਤੀਆਂ ਨੇ, ਤੇ ਜਿਹਦੇ ਵਿੱਚ ਬੜੀ ਹਿਊਜ ਰਿਕਵਰੀ ਹੋਈ ਹੈ ਜੀ, ਜਿਹਦੇ ਵਿੱਚ ਗਿਆਰਾਂ ਪ੍ਰਿੰਟਰ ਹੁਣ ਤੱਕ ਤੇ ਚਾਰ ਐਲਈਡੀ ਤੇ ਤਿੰਨ ਕਲਰ ਪ੍ਰਿੰਟਰ, ਇੱਕ ਸਕੈਨਰ, ਉੱਨੀ ਡੈਸਕਟਾਪ ਤੇ ਪਲੱਸ ਉਹਨਾਂ ਦੀਆਂ ਐਕਸੈਸਰੀਜ਼ ਜਿਹੜੀਆਂ ਨੇ ਉਹ ਰਿਕਵਰ ਕੀਤੀਆਂ ਨੇ। ਔਰ ਇਹਦੇ ਵਿੱਚ ਤਿੰਨ ਬੰਦੇ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਤਫਤੀਸ਼ ਜਾਰੀ ਹੈ।
Okay sir.